ਸਿੱਧੂ ਸਾਹਿਬ, ਕਿਵੇਂ ਦੇਖਦੇ ਹੋ, ਤੁਸੀਂ ਪਰਚਾ ਦਰਜ ਕਰਾਇਆ ਸੀ ਡੇਰਾ ਸੱਚਾ ਸੌਦਾ ਮੁਖੀ ਖਿਲਾਫ, ਕਾਰਵਾਈ ਅਦਾਲਤ 'ਚ ਪਹੁੰਚੀ, ਉਹਦਾ ਜਿਹੜਾ ਹੈਗਾ ਜਥੇਦਾਰ ਸਾਹਿਬ ਨੇ ਵੀ ਇਸ ਦਾ ਜਿਹੜਾ ਹੈਗਾ ਇੱਕ ਆਪਾਂ ਕਹਿ ਦਈਏ ਸੰਗਿਆਨ ਲਿਆ ਹੈਗਾ। ਕਿਵੇਂ ਦੇਖਦੇ ਹੋ ਸਾਰੇ ਘਟਨਾਕ੍ਰਮ ਨੂੰ ਜੋ ਪਿਛਲੇ ਦਿਨੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਿਆ ਗਿਆ ਫੈਸਲਾ?
ਜੋ ਅਕਾਲ ਤਖਤ ਸਾਹਿਬ ਨੇ ਫੈਸਲਾ ਲਿਆ, ਉਹ ਬਹੁਤ ਵਧੀਆ ਫੈਸਲਾ ਲਿਆ। ਇੱਕ ਤਾਂ ਮੈਂ ਉਹਦੀ ਸ਼ਲਾਘਾ ਕਰਦਾ। ਦੂਸਰਾ ਇਹ ਹੈ ਵੀ ਜੋ ਡੇਰਾ ਮੁਖੀ ਦੇ ਉੱਤੇ ਉਸ ਸਮੇਂ ਦੇ ਵਿੱਚ ਪਰਚਾ ਹੋਇਆ ਸੀਗਾ, ਮੈਂ ਉਸ ਸਮੇਂ ਵੀ ਅੱਜ ਵੀ ਮੈਂ ਆਪਣੇ ਉਸੇ ਸਟੈਂਡ ਤੇ ਖੜ੍ਹਾ। ਇਹ ਠੀਕ ਹੈ ਵੀ ਸਰਕਾਰਾਂ ਨੇ ਆਪਦੇ ਦਬਾਅ ਦੇ ਹੇਠ ਕੋਈ ਪੋਲੀਟੀਕਲੀ ਪ੍ਰੈਸ਼ਰ ਦੇ ਨਾਲ ਹੈ ਜਿਹੜਾ ਉਹ ਮੇਰੇ ਤੇ ਮੇਰੇ ਤੇ ਬਹੁਤ ਪੋਲੀਟੀਕਲ ਪ੍ਰੈਸ਼ਰ ਪਾਇਆ ਔਰ ਆਪਣੇ ਪੋਲੀਟੀਕਲ ਪ੍ਰੈਸ਼ਰ ਦੇ ਨਾਲ ਹੀ ਪੁਲਿਸ ਵੱਲੋਂ ਜਿਹੜੀ ਉਹ ਜਿਹੜੀ ਕਾਰਵਾਈ ਸੀਗੀ, ਕੈਂਸਲੇਸ਼ਨ ਰਿਪੋਰਟ ਕਰਾਈ ਗਈ ਹੈ। ਮੇਰੇ ਵੱਲੋਂ ਕਿਸੇ ਪ੍ਰਕਾਰ ਦੀ ਕੋਈ ਅਣਗਹਿਲੀ ਨਹੀਂ ਉਹਦੇ ਵਿੱਚ, ਮੈਂ ਉਸੇ ਆਪਦੇ ਬਿਆਨ ਦੇ ਉੱਤੇ ਡਟਿਆ ਹੋਇਆ ਅੱਜ ਵੀ।
ਤੁਸੀਂ ਬਿਆਨ ਤੇ ਡਟੇ ਹੋਏ ਹੋ, ਕਿੰਨਾ ਲੋਕਾਂ ਵੱਲੋਂ ਤੁਹਾਡਾ ਦਬਾਅ ਬਣਾਇਆ ਗਿਆ ਵੀ ਇਹ ਕੇਸ ਜਿਹੜਾ ਹੈਗਾ ਵਾਪਸ ਲਿਆ ਜਾਵੇ?
ਉਸ ਸਮੇਂ ਸਰਕਾਰ ਸੀ ਅਕਾਲੀ ਦਲ ਦੀ ਜੀ, ਅਕਾਲੀ ਦਲ ਦੀ ਸਰਕਾਰ ਨੇ ਉਹਦੇ ਮੇਰੇ ਤੇ ਦਬਾਅ ਪਾਇਆ ਸੀਗਾ ਤੇ ਉਹਨਾਂ ਦੇ ਕਹਿਣ ਤੇ ਸਾਰਾ ਕੁਝ ਹੋਇਆ ਜੋ ਕੁਝ ਵੀ ਹੋਇਆ ਹੈਗਾ।
ਅੱਛਾ। ਇਸ ਪਿੱਛੇ ਜੋ ਘਟਨਾਕ੍ਰਮ ਵਾਪਰਿਆ, ਜਿਸ ਤਰ੍ਹਾਂ ਜਥੇਦਾਰਾਂ ਨੂੰ ਚੰਡੀਗੜ੍ਹ ਬੁਲਾਇਆ ਗਿਆ, ਕੀ ਤੁ- ਤੁਹਾਨੂੰ ਗਿਆਨ ਸੀ ਇਸ ਚੀਜ਼ ਦਾ?
ਨਹੀਂ, ਮੈਨੂੰ ਤਾਂ ਨਹੀਂ ਇਸ ਬਾਰੇ ਪਤਾ ਸੀਗਾ, ਮੈਨੂੰ ਕੋਈ ਨਹੀਂ ਪਤਾ ਸੀ ਉਹਦਾ।
ਹਾਂ। ਐਫੀਡੈਵਿਟ ਵੀ ਦਾ- ਦਾਇਰ ਕੀਤਾ ਗਿਆ ਸੀ ਕੇਸ ਵਾਪਸ ਲੈਣ ਸੰਬੰਧੀ।
ਐਫੀਡੇਵਿਟ ਤਾਂ ਜਾਅਲੀ ਹੈ ਜੀ, ਸਰਕਾਰ ਸੀਗਾ, ਜਾਅਲੀ ਐਫੀਡੇਵਿਟ ਸੀ। ਮੈਂ ਤਾਂ ਉਸ ਸਮੇਂ ਕੋਰਟ ਵਿੱਚ ਹੀ ਬਿਆਨ ਦਿੱਤਾ ਸੀ ਵੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਪਰ ਕਿਸੇ ਨੇ ਕੋਈ ਇਨਕੁਆਇਰੀ ਨਹੀਂ ਕੀਤੀ।
ਠੀਕ ਹੈ।
ਤੇ ਮੈਂ ਤਾਂ ਇਹ ਅੱਜ ਵੀ ਉਹ ਜਿਹੜਾ ਕੋਰਟ ਦੇ ਵਿੱਚ ਹੈ, ਜਿਹੜਾ ਫੈ- ਚੱਲ ਰਿਹਾ ਹਾਈ ਕੋਰਟ ਦੇ ਵਿੱਚ, ਉੱਥੇ ਕੇਸ ਚੱਲ ਰਿਹਾ ਹਾਈ ਕੋਰਟ ਦੇ ਵਿੱਚ, ਉੱਥੇ ਕੋਈ ਕਾਰਵਾਈ ਨਹੀਂ ਹੋ ਰਹੀ।
ਤੁਸੀਂ ਪੈਰਵਾਈ ਕਰ ਰਹੇ ਹੋ?
ਪੈਰਵੀ ਕਰ ਰਹੇ ਹਾਂ ਜੀ ਪੂਰੀ ਡਟ ਕੇ।
ਅੱਛਾ, ਕੀ ਤੁਹਾਨੂੰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜਾਂ ਹੋਰਨਾਂ ਤਖਤਾਂ ਦੇ ਜਥੇਦਾਰਾਂ ਵੱਲੋਂ ਬੁਲਾਇਆ ਗਿਆ ਇਸ ਕੇਸ ਸੰਬੰਧੀ ਜਾਂ ਤੁਹਾਡੇ ਕਿਸ ਤਰ੍ਹਾਂ ਦੇ ਬਿਆਨ ਲੈ ਗਏ ਹੋਣ?
ਨਾ, ਮੈਥੋਂ ਨਹੀਂ ਕਿਸੇ ਨੇ ਬੁਲਾਇਆ, ਨਾ ਹੀ ਮੈਨੂੰ ਕਿਹਾ। ਜੇ ਬੁਲਾਉਣ ਤਾਂ ਮੈਂ ਆਪਦਾ ਪੂਰਾ ਡਟ ਕੇ ਬਿਆਨ ਦਊਂਗਾ। ਜੋ ਉਸ ਸਮੇਂ ਘਟਨਾਕ੍ਰਮ ਜੋ ਜੋ ਵੀ ਹੋਇਆ, ਮੈਂ ਉਹ 'ਤੇ ਪੂਰਾ ਜੋ ਸਹੀ ਤੱਥ ਹਨ ਉਹ ਸਾਰਾ ਮੈਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਦੱਸਾਂਗਾ, ਪਰ ਮੈਨੂੰ ਅਜੇ ਤੱਕ ਕਿਸੇ ਨੇ ਕੋਈ ਬੁਲਾਇਆ ਨਹੀਂ ਉਸ ਸੰਬੰਧ ਵਿੱਚ।
ਤੁਸੀਂ ਤੱਥਾਂ ਦੀ ਗੱਲ ਕੀਤੀ ਹੈ, ਕਿਹੜੇ ਤੱਥ ਤੱਥ ਨੇ ਜਿਹੜੇ ਤੁਸੀਂ ਅਦਾਲਤ ਦੇ ਵਿੱਚ ਰੱਖਣ ਜਾ ਰਹੇ ਹੋ?
ਤੱਥ ਤਾਂ ਇਹ ਹੈ ਜੀ ਵੀ ਉਸ ਸਮੇਂ ਜਿਹੜਾ ਹੋਇਆ ਸੀਗਾ, ਬਹੁਤ ਮਾੜੀ ਤੇ ਮੰਦਭਾਗੀ ਘਟਨਾ ਵਾਪਰੀ ਸੀਗੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰੀਸ ਤਾਂ ਕੋਈ ਕਰ ਹੀ ਨਹੀਂ ਸਕਦਾ। ਉਸ ਸਮੇਂ ਡੇਰਾ ਮੁਖੀ ਨੇ ਆਪਣਾ ਸਵਾਂਗ ਰਚਿਆ ਸੀਗਾ। ਉਸ ਸਮੇਂ ਉਹ ਚੋਲਾ ਪਾਇਆ, ਪੰਜ ਪਿਆਰੇ ਉਹਨੇ ਉਸ ਦਾ ਪੰਜ ਅ, ਤਿਆਰ ਕੀਤੇ। ਉਸ ਤਰ੍ਹਾਂ ਖੰਡੇ ਵਾਟਾ ਜਿਵੇਂ ਆਪਾਂ ਅੰਮ੍ਰਿਤ ਛਕਾਉਂਦੇ ਹਾਂ, ਉਹਨੇ ਕੜਾਹਾ ਲੈਤਾ, ਉਹਦੇ ਜਾਮ ਮੇਨਸਾ ਪਿਲਾਇਆ। ਮੰਨ ਲਓ ਉਹ ਸਾਰਾ ਜਿਹੜਾ ਉਹਨੇ ਕੀਤਾ ਸੀਗਾ, ਉਹ ਗੁਰੂ ਗੋਬਿੰਦ ਸਿੰਘ ਦਾ ਜਿਵੇਂ ਅਸੀਂ ਪੰਜ ਪਿਆਰਿਆਂ ਤੋਂ ਅੰਮ੍ਰਿਤ ਛਕਦੇ ਹਾਂ, ਉਸ ਸਮੇਂ ਕੀਤਾ ਸੀਗਾ, ਜੋ ਕਿ ਬਹੁਤ ਮਾੜੀ ਘਟਨਾ ਵਾਪਰੀ ਸੀ। ਔਰ ਉਸ ਤੋਂ ਬਾਅਦ ਸਾਨੂੰ ਰੋਸ ਪ੍ਰਦਰਸ਼ਨ ਵੀ ਨਹੀਂ ਕਰਨ ਦਿੱਤਾ ਗਿਆ। ਰੋਸ ਪ੍ਰਦਰਸ਼ਨ ਸਮੇਂ ਵੀ ਸਾਡੇ ਜਿਹੜੇ ਨਿਹੱਥੇ ਲੋਕ ਸੀਗੇ, ਸਿੱਖਾਂ ਉੱਤੇ ਡੰਡੇ ਵਰ੍ਹਾਏ ਗਏ, ਇੱਟਾਂ ਵੱਟੇ ਚਲਾਏ ਗਏ। ਮੰਨ ਲਓ ਉਸ ਸਮੇਂ ਜੋ ਕਰਾਇਆ ਸਾਰੀ ਸਰਕਾਰ ਦੀ ਸ਼ਹਿ 'ਤੇ ਹੋਇਆ, ਪ੍ਰਸ਼ਾਸਨ ਮਿਲਿਆ ਹੋਇਆ ਸੀਗਾ ਤੇ ਪ੍ਰਸ਼ਾਸਨ ਨੇ ਤੇ ਸਰਕਾਰ ਨੇ, ਉਸ ਸਮੇਂ ਦੀ ਅਕਾਲੀ ਗੌਰਮੈਂਟ ਨੇ ਜੋ ਕਰਵਾਇਆ ਉਹ ਬਹੁਤ ਗਲਤ ਕਰਵਾਇਆ।
ਤੁਹਾਡੇ ਇਸ ਕੇਸ ਦਾ ਵਿਸ਼ੇਸ਼ ਜ਼ਿਕਰ ਹੋਇਆ ਜਦੋਂ ਸਜ਼ਾ ਸੁਣਾਈ ਗਈ ਹੈ ਸੁਖਬੀਰ ਸਿੰਘ ਬਾਦਲ ਨੂੰ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਦੇਖਦੇ ਹੋ ਜਿਹੜੀ ਸਜ਼ਾ ਸੁਣਾਈ ਗਈ ਹੈ?
ਉਹ ਤਾਂ ਹੈ ਹੀ ਜੀ, ਕਿਉਂਕਿ ਉਸ ਸਮੇਂ ਇਹਨਾਂ ਨੇ ਇਹ ਕਾਰਵਾਈ ਕੀਤੀ ਹੈ, ਗਲਤ ਕੀਤੀ ਹੈ। ਕੇਸ ਵਾਪਸ ਲੈਣ ਦਾ ਜੋ ਕੁਝ ਕਰਾਇਆ ਸਾਰਾ ਇਹਨਾਂ ਨੇ ਕਰਵਾਇਆ ਸੀਗਾ। ਕੈਂਸਲੇਸ਼ਨ ਪੰਜਾਬ ਪੁਲਿਸ ਨੇ ਕੀਤੀ ਹੈ, ਕੈਂਸਲੇਸ਼ਨ ਰਿਪੋਰਟ ਬਣਾਈ ਹੈ।